ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਦੇਖ ਰਹੇ ਹਾਂ ਅਸੀਂ ਕਿ ਕਿਸਾਨ ਧਰਨੇ ਲਾ ਰਹੇ ਆ, ਰੋਡ ਜਾਮ ਕਰ ਰਹੇ ਆ, ਜਗ੍ਹਾ ਜਗ੍ਹਾ ਤੇ ਮੁਜ਼ਾਹਰੇ ਹੋ ਰਹੇ ਆ, ਪੰਜਾਬ ਬੰਦ ਦੀਆਂ ਖਬਰਾਂ ਆ ਰਹੀਆਂ ਨੇ। ਇਹ ਕਾਰਨ ਕੀ ਆ, ਗੱਲ ਕੀ ਆ? ਇਹ ਜਿਹੜਾ ਅਧਿਆਦੇਸ਼ ਜਿਹਨੂੰ ਕਹਿੰਦੇ ਆ ਆਰਡੀਨੈਂਸ, ਆਰਡੀਨੈਂਸ ਕੀ ਹੁੰਦਾ? ਗੱਲਾਂ ਸਮਝਣ ਵਾਲੀਆਂ ਨੇ। ਆਰਡੀਨੈਂਸ ਉਸ ਨੂੰ ਕਿਹਾ ਜਾਂਦਾ ਕਿ ਜਦੋਂ ਕੋਈ ਜਿਹੜਾ ਬਿੱਲ ਆ ਬਹੁਤ ਜ਼ਰੂਰੀ ਹੋਵੇ ਲਾਗੂ ਕਰਨਾ, ਪਰ ਹਜੇ ਲੋਕ ਸਭਾ ਦਾ ਸੈਸ਼ਨ ਨਾ ਚੱਲ ਰਿਹਾ ਹੋਵੇ, ਬਹੁਤ ਜ਼ਰੂਰੀ ਗੱਲ ਉਹ ਆਰਡੀਨੈਂਸ ਦੇ ਰੂਪ ਵਿੱਚ ਲਿਆਂਦੀ ਜਾਂਦੀ ਹੈ ਤੇ ਜਦੋਂ ਨੈਕਸਟ ਸੈਸ਼ਨ ਆਉਂਦਾ ਲੋਕ ਸਭਾ ਦਾ, ਉਹਦੇ ਵਿੱਚ ਉਸ ਆਰਡੀਨੈਂਸ ਨੂੰ ਪਾਸ ਕਰਾ ਕੇ ਇੱਕ ਕਾਨੂੰਨ ਦਾ ਰੂਪ ਦੇ ਦਿੱਤਾ ਜਾਂਦਾ। ਐਸੀ ਕਿਹੜੀ ਆਫਤ ਆ ਗਈ ਦੇਸ਼ ਦੇ ਵਿੱਚ ਕਿ ਮੋਦੀ ਗੌਰਮੈਂਟ ਵੱਲੋਂ, ਬੀਜੇਪੀ ਵੱਲੋਂ, ਜਦੋਂ ਪੂਰਾ ਸੰਸਾਰ ਕਰੋਨਾ ਦੀ ਮਹਾਮਾਰੀ ਦੇ ਨਾਲ ਤਰਾਹ ਤਰਾਹ ਕਰ ਰਿਹਾ ਸੀ, ਇੱਕ ਦੇਸ਼ ਇੱਕ ਮੰਡੀ ਵਰਗਾ ਆਰਡੀਨੈਂਸ 5 ਜੂਨ 2020 ਨੂੰ ਲੈ ਕੇ ਆਂਦਾ ਗਿਆ। ਚੋਰੀ ਛੁਪੇ, ਇਹਨੂੰ ਆਪਾਂ ਕਹਿ ਸਕਦੇ ਹਾਂ ਕਿ ਚੋਰੀ ਛੁਪੇ, ਕਿ ਪਤਾ ਨਾ ਲੱਗੇ ਲੋਕਾਂ ਨੂੰ, ਮੂੰਹ ਦੇ ਉੱਤੇ ਚੇਪੀ ਲਾਈ ਹੋਈ ਆ, ਮਾਸਕ ਲਾਏ ਹੋਏ ਨੇ, ਤਾਂ ਕਿ ਲੋਕ ਇਕੱਠੇ ਨਾ ਹੋਣ, ਤਾਂ ਕਿ ਵਿਰੋਧ ਘੱਟ ਹੋਵੇ। ਆਰਡੀਨੈਂਸ ਲਿਆਂਦਾ ਔਰ ਕੱਲ੍ਹ ਇਸ ਆਰਡੀਨੈਂਸ ਨੂੰ ਪਾਸ ਵੀ ਕਰਾ ਲਿਆ। ਸਰਕਾਰ ਕਹਿ ਰਹੀ ਹੈ ਕਿ ਕਿਸਾਨਾਂ ਦੀ ਜਿਹੜੀ ਹੈਗੀ ਆ ਮੁਕਤੀ ਮਿਲ ਗਈ ਹੈ, ਕਿਸਾਨ ਆਜ਼ਾਦ ਹੋ ਗਏ ਨੇ। ਬੀਜੇਪੀ ਵਾਲੇ ਨੇ ਕਹਿ ਰਹੇ ਨੇ ਕਿ ਕਿਸਾਨ ਆਜ਼ਾਦ ਹੋ ਗਏ ਨੇ, 1947 ਤੋਂ ਬਾਅਦ ਕਿਸਾਨਾਂ ਨੂੰ ਅੱਜ ਆਜ਼ਾਦੀ ਮਿਲੀ ਹੈ। ਕਿੰਨਾ ਝੂਠ ਬੋਲ ਰਹੇ ਨੇ, ਕਾਹਦੇ ਆਜ਼ਾਦ ਹੋ ਗਏ ਨੇ? ਕਹਿ ਰਹੇ ਪਹਿਲਾਂ ਇਕੱਲੇ ਮੰਡੀ ਦੇ ਵਿੱਚ ਫਸਲ ਵੇਚ ਸਕਦੇ ਸੀ, ਹੁਣ ਕਿਤੇ ਵੀ ਵੇਚ ਸਕਦੇ ਆ। ਮੈਨੂੰ ਪਹਿਲਾਂ ਵਾਲਾ ਜਿਹੜਾ ਬਿੱਲ ਹੈ, ਜਿਹੜਾ ਕਿ ਰਾਜ ਸਰਕਾਰਾਂ ਨੇ ਬਣਾਇਆ, ਮੰਡੀ ਦੇ ਖੇਤਰ ਤੋਂ ਬਾਹਰ ਦੱਸੋ ਜਿਹਦੇ ਵਿੱਚ ਕਿ ਕਿਸਾਨ ਬਾਹਰ ਵੇਚਣ ਤੇ ਜਿਨ੍ਹਾਂ ਨੂੰ ਕਿਸਾਨਾਂ ਨੂੰ ਮਨਾਹੀ ਹੋਵੇ, ਇੱਕ ਵੀ ਲਾਈਨ ਦਿਖਾ ਦੇਵੇ ਬੀਜੇਪੀ ਵਾਲਾ, ਇੱਕ ਵੀ ਲਾਈਨ ਦਿਖਾ ਦੇਵੇ ਉਸ ਬਿੱਲ ਪਹਿਲਾਂ ਜਿਹੜਾ ਚੱਲ ਰਿਹਾ ਸਿਸਟਮ ਆ ਮੰਡੀਕਰਨ ਬੋਰਡ ਦਾ ਕਿ ਕਿਸਾਨ ਬਾਹਰ ਆਪਣੀ ਜਿਣਸ ਵੇਚ ਨਹੀਂ ਸਕਦੇ। ਦਿਖਾਓ ਇੱਕ ਵੀ ਲਾਈਨ। ਕਿਉਂ ਝੂਠ ਬੋਲ ਰਹੇ ਹੋ ਯਾਰ, ਇੰਨਾ ਤੂਫਾਨ?
ਔਰ ਤੁਸੀਂ ਗੱਲ ਕਹਿ ਰਹੇ ਆ ਕਿ ਐਮਐਸਪੀ ਖਤਮ ਨਹੀਂ ਹੋਏਗੀ, ਐਮਐਸਪੀ ਖਤਮ ਨਹੀਂ ਹੋਏਗੀ, ਨਿਊਨਤਮ ਸਮਰਥਨ ਮੁੱਲ ਕਹਿੰਦੇ ਖਤਮ ਨਹੀਂ ਹੋਣੀ, ਕਿਸਾਨਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ। ਠੀਕ ਆ, ਜੇ ਐਮਐਸਪੀ ਖਤਮ ਨਹੀਂ ਹੋਣੀ, ਮੈਂ ਕਿਸਾਨਾਂ ਵੱਲੋਂ ਤੁਹਾਨੂੰ ਅਪੀਲ ਕਰਦਾ ਕਿ ਇੱਕ ਇੱਦਾਂ ਦਾ ਕਾਨੂੰਨ ਬਣਾ ਦਿਓ ਕਿ ਕੋਈ ਐਮਐਸਪੀ ਤੋਂ ਥੱਲੇ ਜਿਣਸ ਨਹੀਂ ਖਰੀਦੇਗਾ। ਫਿਰ ਤਾਂ ਮੰਨਦੇ ਆ ਕਿ ਐਮਐਸਪੀ ਖਤਮ ਨਹੀਂ ਹੋਏਗੀ, ਪਰ ਉਸ ਐਮਐਸਪੀ ਦਾ ਕੀ ਲਾਭ? ਅਸੀਂ ਪਿਛਲੇ ਦਿਨੀ ਸਾਈਕਲ ਰੈਲੀ ਤੇ ਗਏ, ਮੰਡੀਆਂ 'ਚ ਗਏ, 1850 ਰੁਪਈਆ ਐਮਐਸਪੀ ਮੱਕੀ ਦੀ ਵਿਕ ਰਹੀ ਹੈ, 650। ਫਿਰ ਐਮਐਸਪੀ ਚੱਟਣੀ ਹੈ ਅਸੀਂ? ਐਮਐਸਪੀ ਕੀ ਲੈਣਾ ਹੈ ਐਸੀ ਐਮਐਸਪੀ ਤੋਂ? ਕਿਉਂ ਬੇਵਕੂਫ ਬਣਾ ਰਹੇ ਹੋ ਯਾਰ ਕਿਸਾਨਾਂ ਨੂੰ? ਤੁਸੀਂ ਸਾਰਾ ਕੁਝ ਹੀ ਕਾਰਪੋਰੇਟ ਘਰਾਣਿਆਂ ਨੂੰ ਦੇਣ ਦੇ ਲਈ, ਸਾਰਾ ਕੁਝ ਹੀ ਹੜੱਪਣ ਦੇ ਲਈ ਤੁਸੀਂ ਕਿਉਂ ਅੱਜ ਬੇਵਕੂਫ ਬਣਾ ਰਹੇ ਹੋ ਕਿਸਾਨਾਂ ਨੂੰ? ਕੀ ਕਰ ਰਹੇ ਹੋ ਤੁਸੀਂ ਕਿ ਕਿਸਾਨ ਕਿਤੇ ਵੀ ਮੰਡੀ ਦੇ ਵਿੱਚ ਵੇਚ ਸਕਦਾ, ਕਿਤੇ ਵੀ ਵੇਚ ਸਕਦਾ, ਵਿਚੋਲੀਏ ਖਤਮ ਹੋ ਜਾਣੇ ਆ। ਕਹਿੰਦੇ ਵਿਚੋਲੀਏ ਖਤਮ ਹੋ ਜਾਣੇ ਆ, ਕਿਸਾਨ ਕਿਤੇ ਵੀ ਆਪਦੀ ਜਿਹੜੀ ਹੈਗੀ ਆ ਜਿਣਸ ਵੇਚ ਸਕਦਾ। ਮੰਨ ਲਓ ਪੰਜਾਬ ਦੇ ਵਿੱਚ ਟਮਾਟਰ ਹੈਗੇ ਆ, ਉਹ ਪੰਜਾਬ 'ਚ 20 ਰੁਪਏ ਕਿਲੋ ਵਿਕ ਰਹੇ ਆ, ਜਾ ਕੇ ਦਿੱਲੀ ਦੇ ਵਿੱਚ ਜਾਂ ਅੱਗੇ ਚਲੇ ਜਾਓ ਬਿਹਾਰ ਦੇ ਵਿੱਚ, ਉਹ 80 ਰੁਪਏ ਕਿਲੋ ਆ। ਇੱਥੋਂ ਜਾ ਕੇ ਕਿਵੇਂ ਕਿਸਾਨ ਉੱਥੇ ਜਾ ਕੇ ਵੇਚ ਸਕਦਾ? ਕੀ ਸਿਸਟਮ ਆ ਤੁਹਾਡੇ ਕੋਲ? ਇਨਫਰਾਸਟ੍ਰਕਚਰ ਤਾਂ ਹੈ ਨਹੀਂ ਤੁਹਾਡੇ ਕੋਲ। ਇਹ ਵਾਲਾ ਸਿਸਟਮ ਅਮਰੀਕਾ ਨੇ ਵੀ ਲਾਗੂ ਕੀਤਾ ਸੀ। ਅੱਜ ਅਮਰੀਕਾ ਦੇ ਕਿਸਾਨਾਂ ਨੂੰ ਸਬਸਿਡੀਆਂ ਦੇਣੀਆਂ ਪੈ ਰਹੀਆਂ, 20-20%, 25-25% ਉੱਥੋਂ ਸਬਸਿਡੀਆਂ ਦੇਣੀਆਂ ਪੈ ਰਹੀਆਂ ਨੇ। ਕਿਉਂ ਕਿਸਾਨਾਂ ਨੂੰ ਘਸਿਆਰੇ ਬਣਾਉਣ ਦਾ ਤੁਸੀਂ ਲੱਕ ਬੰਨਿਆ? ਅੱਜ ਤੁਸੀਂ ਇੱਕ ਵੱਡੇ ਵਪਾਰੀਆਂ ਨੂੰ ਲਾਭ ਪਹੁੰਚਾਉਣ ਦੇ ਲਈ ਪੂਰੇ ਦੇਸ਼ ਨੂੰ ਮੂਰਖ ਬਣਾ ਰਹੇ ਆ ਬੀਜੇਪੀ ਵਾਲੇ, ਪੂਰੇ ਦੇਸ਼ ਨੂੰ ਮੂਰਖ ਬਣਾਇਆ ਜਾ ਰਿਹਾ ਇਸ ਕਾਨੂੰਨ ਦੇ ਨਾਂ ਤੇ। ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਕਿ ਇਹ ਜਿਹੜਾ ਕਾਨੂੰਨ ਆ, ਇਹ ਜਿਹੜਾ ਤੁਸੀਂ ਜਿਹੜਾ ਅਧਿਆਦੇਸ਼ ਲੈ ਕੇ ਆ ਰਹੇ ਹੋ, ਜਿਹੜਾ ਇਹ ਆਰਡੀਨੈਂਸ ਲੈ ਕੇ ਆਂਦਾ, ਜਿਹਨੂੰ ਕਿ ਕਾਨੂੰਨ ਦਾ ਰੂਪ ਦੇ ਦਿੱਤਾ, ਜਿਹੜਾ ਤੁਸੀਂ ਲੋਕ ਸਭਾ ਦੇ ਵਿੱਚ ਪਾਸ ਕਰ ਦਿੱਤਾ, ਅਸੀਂ ਤਾਂ ਗੁਜ਼ਾਰਿਸ਼ ਕਰਾਂਗੇ ਰਾਸ਼ਟਰਪਤੀ ਜੀ ਤੋਂ ਜਾਂ ਰਾਜ ਸਭਾ ਦੇ ਮੈਂਬਰਾਂ ਤੋਂ ਕਿ ਕਿਸਾਨਾਂ ਦੀ ਗੱਲ ਸੁਣੋ। ਜਿਨ੍ਹਾਂ ਨੂੰ ਕਹਿ ਰਹੇ ਹੋ ਕਿ ਉਹਨਾਂ ਦੇ ਫਾਇਦੇ ਲਈ ਆ, ਤੁਸੀਂ ਕਹਿ ਰਹੇ ਹੋ ਕਿ ਕਿਸਾਨਾਂ ਦੇ ਫਾਇਦੇ ਲਈ ਆ, ਕਿਸਾਨ ਹੀ ਵਿਰੋਧ ਕਰ ਰਹੇ ਆ, ਕਿਸਾਨ ਹੀ ਵਿਰੋਧ ਕਰ ਰਹੇ ਆ ਕਿਸਾਨਾਂ ਦੇ, ਤੁਸੀਂ ਕਹਿ ਰਹੇ ਹੋ ਫਾਇਦੇ ਲਈ ਆ। ਤੁਸੀਂ ਸੈਲੀਬ੍ਰੇਸ਼ਨ ਦੇ ਵਿੱਚ ਕਿਸਾਨਾਂ ਨੂੰ ਸ਼ਾਮਲ ਕਰੋ ਨਾ, ਇਹਦੇ ਵਿੱਚ ਸਮਝਾਓ ਉਹਨਾਂ ਨੂੰ। ਜੇ ਤੁਸੀਂ ਕਹਿ ਰਹੇ ਹੋ ਕਿ ਫਾਇਦੇ ਲਈ ਆ, ਉਹਨਾਂ ਨੂੰ ਨਾਲ ਲੈ ਕੇ ਚੱਲੋ, ਉਹਨਾਂ ਨੂੰ ਦੱਸੋ ਦੇਸ਼ ਦਾ ਰਾਜਾ ਕਾਹਦੇ ਲਈ ਆ। ਦੇਸ਼ ਦੇ ਵਿੱਚ ਲੋਕਤੰਤਰ ਆ, ਲੋਕਤੰਤਰ ਦੇ ਵਿੱਚ ਲੋਕਾਂ ਨੂੰ ਗੱਲ ਸਮਝਾਉਣੀ ਹੁੰਦੀ ਆ, ਲੋਕਾਂ ਨੂੰ ਗੱਲ ਦੱਸਣੀ ਹੁੰਦੀ ਆ। ਜਿਨ੍ਹਾਂ ਦੇ ਫਾਇਦੇ ਲਈ ਤੁਸੀਂ ਲੈ ਕੇ ਆ ਰਹੇ ਹੋ, ਜੇ ਉਹਨਾਂ ਨੂੰ ਹੀ ਮਨਜ਼ੂਰ ਨਹੀਂ, ਫਿਰ ਕਾਹਦੇ ਲਈ ਲੈ ਕੇ ਆ ਰਹੇ ਹੋ? ਫਿਰ ਕਿਉਂ ਤੁਸੀਂ ਕਿਸਾਨਾਂ ਨੂੰ ਕਹਿ ਰਹੇ ਆ ਕਿ ਤੁਹਾਡੇ ਫਾਇਦੇ ਲਈ ਆ, ਕਿਸਾਨ ਧਰਨੇ ਲਾ ਰਹੇ ਆ, ਕਿਸਾਨ ਖੁਦਕੁਸ਼ੀਆਂ ਕਰ ਰਹੇ ਆ। ਬਾਦਲ ਦੇ ਘਰ ਦੇ ਮੂਹਰੇ ਕੱਲ੍ਹ ਕਿਸਾਨ ਨੇ ਖੁਦਕੁਸ਼ੀ ਕਰ ਲਈ, ਕਾਹਦੇ ਲਈ ਫਿਰ? ਸੋ ਜਨਤਾ ਮੂਰਖ ਨਹੀਂ ਹੈ, ਤੁਸੀਂ ਮੂਰਖ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਤੁਸੀਂ ਅੱਜ ਪੂਰੇ ਦੇਸ਼ ਦੇ ਜਿਹੜਾ ਹੈਗਾ ਐਗਰੀਕਲਚਰ ਸਿਸਟਮ ਨੂੰ ਪੂੰਜੀਪਤੀਆਂ ਦੇ ਹੱਥ ਵਿੱਚ ਦੇ ਕੇ ਸਾਡੇ ਦੇਸ਼ ਨੂੰ ਗੁਲਾਮ ਬਣਾਉਣ ਦਾ ਤੁਹਾਡਾ ਜਿਹੜਾ ਹੈਗਾ ਬੀੜਾ ਬੀਜੇਪੀ ਵਾਲਿਆਂ ਦਾ, ਇਹ ਮਨਸੂਬੇ ਜਿਹੜੇ ਹੈਗੇ ਆ ਤੁਹਾਡੇ ਕਦੇ ਵੀ ਪੂਰੇ ਨਹੀਂ ਹੋਣਗੇ। ਔਰ ਪੰਜਾਬ ਦਾ ਕਿਸਾਨ, ਹਰਿਆਣੇ ਦਾ ਕਿਸਾਨ ਅੱਜ ਜਾਗ ਚੁੱਕਿਆ, ਸੜਕਾਂ ਤੇ ਆ ਰਿਹਾ। ਔਰ ਅਸੀਂ ਵੀ ਲੋਕ ਇਨਸਾਫ ਪਾਰਟੀ ਵੱਲੋਂ ਸਰਦਾਰ ਸਿਮਰਜੀਤ ਸਿੰਘ ਬੈਂਸ ਦੀ ਅਗਵਾਈ ਦੇ ਵਿੱਚ 23 ਤਰੀਕ ਨੂੰ, 23 ਸਤੰਬਰ ਨੂੰ ਮੋਟਰਸਾਈਕਲ ਰੈਲੀ ਜਿਹੜੀ ਹੈਗੀ ਆ ਪਾਰਲੀਮੈਂਟ ਤੱਕ ਲੈ ਕੇ ਜਾਵਾਂਗੇ, ਆਵਾਜ਼ ਬੁਲੰਦ ਕਰਾਂਗੇ ਕਿਸਾਨਾਂ ਦੀ। ਔਰ ਮੈਂ ਨੌਜਵਾਨਾਂ ਨੂੰ ਬੇਨਤੀ ਕਰਾਂ ਕਿ ਜਿਹੜੇ ਨੌਜਵਾਨ WhatsApp, Twitter, Facebook ਤੇ ਬੈਠੇ ਆ, ਤੁਸੀਂ ਵੀ ਆਓ, ਸਾਡਾ ਹਿੱਸਾ ਬਣੋ, ਆਓ ਆਪਾਂ ਕਿਸਾਨਾਂ ਦੇ ਲਈ ਸੰਘਰਸ਼ ਕਰੀਏ, ਕਿਉਂਕਿ ਇਕੱਲਾ ਸੰਘਰਸ਼ ਕਿਸਾਨਾਂ ਦਾ ਨਹੀਂ, ਇਹ ਮਜ਼ਦੂਰਾਂ ਦਾ ਵੀ ਸੰਘਰਸ਼ ਹੈ, ਇਹ ਆੜ੍ਹਤੀਆਂ ਦਾ ਵੀ ਸੰਘਰਸ਼ ਹੈ, ਇਹ ਵਪਾਰੀਆਂ ਦਾ ਵੀ ਸੰਘਰਸ਼ ਹੈ, ਇਹ ਛੋਟੇ ਦੁਕਾਨਦਾਰਾਂ ਦਾ ਹੀ ਸੰਘਰਸ਼ ਹੈ, ਇਹ ਬੈਂਕਿੰਗ ਸਿਸਟਮ ਦਾ ਵੀ ਸੰਘਰਸ਼ ਹੈ। ਕਿਉਂਕਿ ਜੇ ਕਿਸਾਨ ਮਾਰਿਆ ਗਿਆ ਤਾਂ ਸਾਰਾ ਢਾਂਚਾ ਹੀ ਤਹਿਸ ਨਹਿਸ ਹੋ ਜਾਏਗਾ। ਸੋ ਅੱਜ ਇਸ ਢਾਂਚੇ ਨੂੰ ਬਚਾਉਣ ਦੇ ਲਈ 23 ਤਰੀਕ ਦਿਨ ਬੁੱਧਵਾਰ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਇੱਕ ਵੱਡੀ ਰੋਸ ਰੈਲੀ ਮੋਟਰਸਾਈਕਲਾਂ ਦੇ ਉੱਤੇ ਆਪਾਂ ਚੱਲਾਂਗੇ। ਆਓ ਦੇਖਦੇ ਹਾਂ ਮੇਰੇ ਨਾਲ ਕੌਣ ਚੱਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।